ਜੀ, ਕੀ ਹਾਲ ਹੈ?
ਕਿਰਪਾ ਜੀ।
ਤੁਸੀਂ ਅਮਨ ਤੇ ਜੱਗੀ, ਤੁਸੀਂ ਦੋਨੇ ਕੈਨੇਡਾ 'ਚ ਜਾ ਕੇ ਆਏ ਹੋ। ਬਾਈ, ਇੱਕ ਮੈਨੂੰ ਗੱਲ ਦੱਸੋ ਵੀ ਸਾਡੇ ਆਪਣੇ ਇੰਡੀਆ 'ਚ ਆਪਣੇ ਇੱਥੇ 1.5 ਅਰਬ ਦੀ ਆਬਾਦੀ ਆ, ਕੈਨੇਡਾ ਦੀ 4 ਕਰੋੜ ਦੀ। ਕਦੇ ਤੁਸੀਂ ਆਪਣੇ ਇੰਡੀਆ ਦੇ ਵਿੱਚ ਘਰੇ ਕੋਈ ਜਾਂ ਤੁਹਾਨੂੰ ਪੁੱਛਦਾ ਦੇਖਿਆ ਵੀ ਬਾਈ ਸਾਨੂੰ ਕੰਮ ਤੇ ਲਵਾ ਦੇ? ਹੈਂ? ਜਾਂ ਘਰੇ ਕੋਈ ਆਇਆ ਵੀ ਬਾਈ ਕੰਮ ਦੇ ਦਿਓ? ਹੈਂ? ਪਰ ਕੈਨੇਡਾ ਦੇ ਵਿੱਚ ਹਰੇਕ ਹੀ ਪੁੱਛਦਾ।
ਕਹਿਣਾ ਪੈਂਦਾ।
ਹੈਂ?
ਕਹਿਣਾ ਪੈਂਦਾ ਵੀ ਕੰਮ ਦੇ ਦੇ, ਕੰਮ।
ਨਾਲੇ ਉੱਥੇ ਆਬਾਦੀ ਨਹੀਂ ਹੈਗੀ।
ਆਵਾਜਾਈ ਨਹੀਂ, ਕੋਈ ਮਿਲਣ ਮਿਲਾਉਣ ਨੂੰ ਨਹੀਂ ਬੰਦਾ ਮਿਲਦਾ।
ਹਾਂ।
ਅਗਲਾ ਕਹਿੰਦਾ ਵੀ ਆਪਾਂ ਜਿਵੇਂ ਇੱਥੇ ਆ ਵਿਹਲੇ ਬੈਠੇ ਆ, ਉੱਥੇ ਕੋਈ ਵਿਹਲਾ ਨਹੀਂ ਬੈਠਦਾ।
ਬੰਦਾ ਨਹੀਂ ਟੱਕਰਦਾ।
ਬੰਦਾ ਨਹੀਂ ਟੱਕਰਦਾ।
ਨਹੀਂ ਵੀ ਆਪਣੇ ਇੰਨੇ ਬੰਦੇ ਗਏ ਕਿੱਥੇ, ਆਪਾਂ ਨੂੰ ਬੰਦਾ ਕਾਹਤੇ ਨਹੀਂ ਮਿਲਦਾ ਕੰਮ ਦਾ?
ਉਹੀ ਤਾਂ ਦੇਖਣ ਵਾਲੀ ਚੀਜ਼ ਆ।
ਸਾਂਝੀ ਭੈਣ ਚੋ ਭੱਜਣ ਭਾਜੜਾਂ ਪਈਆਂ ਪਈਆਂ ਨੇ।
ਉਹੀ ਤਾਂ ਗੱਲ ਆ, ਉੱਥੇ ਆ ਲੋਕ ਕੰਮ ਕੰਮ, ਇੱਥੇ ਵਿਹਲੇ ਰਹਿ ਕੇ ਵੀ ਨਾਲੇ ਇੱਥੇ ਕਿੰਨੀ ਆਬਾਦੀ ਆ, ਅਗਲਾ ਕਹਿੰਦਾ ਇੰਡੀਆ ਦੀ ਉਹ ਆ ਫਲਾਨਾ ਤੇ।
ਵਿਹਲੇ ਰਹਿ ਕੇ। ਹਾਂ, ਕਦੇ ਕੋਈ ਆਇਆ ਘਰੇ ਵੀ ਹਾਂ ਬਾਈ ਕੰਮ ਦਵਾ ਦੇ?
ਲੈ, ਕੋਈ ਨਹੀਂ।